ਉੱਨੀ ਮਾਰਚ ਦੋ ਹਜ਼ਾਰ ਪੱਚੀ ਬੁੱਧਵਾਰ ਦਾ ਦਿਨ। ਅੱਜ ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚੇ ਨੂੰ ਹਟਾਉਣ ਲਈ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਲਿਆ। ਜੇਸੀਬੀ ਮਸ਼ੀਨਾਂ ਦੀ ਵਰਤੋਂ ਕਰਕੇ ਮੋਰਚੇ ਨੂੰ ਹਟਾਇਆ ਗਿਆ। ਇਹ ਮੋਰਚਾ ਫਰਵਰੀ ਦੋ ਹਜ਼ਾਰ ਚੌਵੀ ਤੋਂ ਸ਼ੰਭੂ ਬਾਰਡਰ ਤੇ ਲੱਗਾ ਹੋਇਆ ਸੀ, ਜਦੋਂ ਪੁਲਿਸ ਨੇ ਕਿਸਾਨਾਂ ਦੇ ਦਿੱਲੀ ਚਲੋ ਮਾਰਚ ਨੂੰ ਰੋਕ ਦਿੱਤਾ ਸੀ। ਅੱਜ ਪੁਲਿਸ ਵੱਲੋਂ ਘਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਨੂੰ ਖਾਲੀ ਕਰਵਾ ਲਿਆ ਗਿਆ ਹੈ। ਸਾਰੇ ਹੀ ਕਿਸਾਨਾਂ ਨੂੰ ਦੋਵਾਂ ਮੋਰਚਿਆਂ ਤੋਂ ਹਟਾ ਦਿੱਤਾ ਗਿਆ ਹੈ। ਪੁਲਿਸ ਵੱਲੋਂ ਕਾਰਵਾਈ ਕਰਨ ਤੋਂ ਪਹਿਲਾਂ ਸ਼ੰਭੂ ਅਤੇ ਘਨੌਰੀ ਸਰਹੱਦ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਇੰਟਰਨੈਟ ਸਰਵਿਸ ਬੰਦ ਕਰ ਦਿੱਤੀ ਗਈ ਸੀ। ਪੁਲਿਸ ਨੇ ਕਿਸਾਨਾਂ ਵੱਲੋਂ ਬਾਰਡਰ ਉੱਤੇ ਲਗਾਏ ਹੋਰਡਿੰਗ ਉਤਾਰ ਦਿੱਤੇ ਹਨ ਅਤੇ ਮੋਰਚਿਆਂ ਤੇ ਲੱਗੀਆਂ ਸਟੇਜਾਂ ਨੂੰ ਵੀ ਹਟਾ ਦਿੱਤਾ ਗਿਆ ਹੈ। ਲੱਗਦਾ ਹੈ ਪੁਲਿਸ ਵੱਲੋਂ ਟਰਾਲੀਆਂ, ਤੰਬੂਆਂ ਅਤੇ ਹੋਰ ਸਮਾਨ ਨੂੰ ਹਟਾਉਣ ਦੀ ਕਾਰਵਾਈ ਰਾਤ ਭਰ ਜਾਰੀ ਰਹੇਗੀ ਅਤੇ ਸਵੇਰ ਤੱਕ ਬਾਰਡਰ ਕਲੀਅਰ ਕਰਕੇ ਆਵਾਜਾਈ ਬਹਾਲ ਕਰ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ ਕਿਸਾਨ ਆਗੂਆਂ ਅਤੇ ਕੇਂਦਰ ਸਰਕਾਰ ਵਿਚਕਾਰ ਬੁੱਧਵਾਰ ਨੂੰ ਸੱਤਵੇਂ ਦੌਰ ਦੀ ਗੱਲਬਾਤ ਹੋਈ। ਸਰਕਾਰੀ ਵਫਦ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਮੌਜੂਦ ਸਨ। ਕਿਸਾਨ ਆਗੂ ਮੰਤਰੀਆਂ ਨਾਲ ਗੱਲ ਕਰਕੇ ਵਾਪਸ ਆ ਰਹੇ ਸਨ, ਫਿਰ ਮੋਹਾਲੀ ਵਿਖੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਇਸ ਵਿੱਚ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਅਭਿਮਨਿਊ ਕੋਹਾੜ, ਸੁਖਵਿੰਦਰ ਕੌਰ, ਕਾਕਾ ਸਿੰਘ ਕੋਟੜਾ ਅਤੇ ਮਨਜੀਤ ਰਾਏ ਸਮੇਤ ਕਈ ਹੋਰ ਕਿਸਾਨ ਆਗੂ ਸ਼ਾਮਲ ਸਨ। ਇਹ ਘਟਨਾ ਪੰਜਾਬ ਵਿੱਚ ਕਿਸਾਨਾਂ ਅਤੇ ਸਰਕਾਰ ਵਿਚਕਾਰ ਤਣਾਅ ਨੂੰ ਦਰਸਾਉਂਦੀ ਹੈ, ਜੋ ਕਿ ਅਗਲੇ ਦਿਨਾਂ ਵਿੱਚ ਹੋਰ ਵੱਧ ਸਕਦਾ ਹੈ। ਕਿਸਾਨ ਆਗੂਆਂ ਵੱਲੋਂ ਅਗਲੇ ਕਦਮਾਂ ਬਾਰੇ ਵਿਚਾਰ ਚਰਚਾ ਕਰਨ ਲਈ ਬੈਠਕ ਬੁਲਾਈ ਗਈ ਹੈ। ਪੁਲਿਸ ਦੀ ਇਸ ਕਾਰਵਾਈ ਨਾਲ ਕਿਸਾਨਾਂ ਵਿੱਚ ਨਾਰਾਜ਼ਗੀ ਅਤੇ ਰੋਸ ਭਰਿਆ ਮਾਹੌਲ ਨਜ਼ਰ ਆ ਰਿਹਾ ਹੈ। ਰੋਸ ਹੋਵੇ ਵੀ ਕਿਉਂ ਨਾ, ਸ਼ੰਭੂ ਬਾਰਡਰ ਅਤੇ ਘਨੌਰੀ ਬਾਰਡਰ ਤੇ ਪੁਲਿਸ ਦਾ ਕਾਤਲਾਨਾ ਜਿਹਾ ਮਾਹੌਲ ਸਿਰਜਣਾ ਅਤੇ ਕਿਸਾਨੀ ਅੰਦੋਲਨ ਤੇ ਜ਼ਬਰਦਸਤ ਹਮਲਾ ਕਰਨਾ, ਜੇਸੀਬੀ ਮਸ਼ੀਨਾਂ ਨਾਲ ਸਟੇਜ ਅਤੇ ਤੰਬੂਆਂ ਨੂੰ ਹਟਾਉਣਾ, ਕਿਸਾਨਾਂ ਨੂੰ ਦਬਾਉਣ ਲਈ ਡਰਾਉਣਾ ਮਾਹੌਲ ਬਣਾਉਣਾ ਲੋਕਤੰਤਰ ਦੇ ਦਾਇਰੇ ਵਿੱਚ ਤਾਂ ਨਹੀਂ ਆਉਂਦਾ। ਕਿਸਾਨ ਜੋ ਦੇਸ਼ ਦੀ ਰੀੜ੍ਹ ਦੀ ਹੱਡੀ ਹਨ, ਉਹ ਆਪਣੀਆਂ ਹੱਕੀ ਮੰਗਾਂ ਲਈ ਸ਼ਾਂਤੀਪੂਰਨ ਤਰੀਕੇ ਨਾਲ ਧਰਨਾ ਵੀ ਨਹੀਂ ਲਾ ਸਕਦੇ। ਕੀ ਹੁਣ ਲੋਕਤੰਤਰ ਵਿੱਚ ਸ਼ਾਂਤੀਪੂਰਨ ਤਰੀਕੇ ਨਾਲ ਧਰਨਾ ਲਾ ਕੇ ਵਿਰੋਧ ਕਰਨਾ ਗੁਨਾਹ ਬਣ ਗਿਆ? ਕਿਸਾਨਾਂ ਨੇ ਆਖਰ ਇੰਨਾ ਵੱਡਾ ਕੀ ਮੰਗ ਲਿਆ ਸੀ ਜੋ ਉਹਨਾਂ ਨਾਲ ਇਹੋ ਜਿਹਾ ਸਲੂਕ ਕੀਤਾ ਗਿਆ? ਉਹ ਸਰਕਾਰ ਤੋਂ ਸਿਰਫ ਆਪਣੀਆਂ ਫਸਲਾਂ ਲਈ ਵਧੀਆ ਕੀਮਤਾਂ ਹੀ ਮੰਗ ਰਹੇ ਹਨ ਤਾਂ ਕਿ ਉਹ ਅਤੇ ਉਹਨਾਂ ਦਾ ਪਰਿਵਾਰ ਇੱਕ ਖੁਸ਼ਹਾਲ ਜ਼ਿੰਦਗੀ ਜੀਉ ਸਕਣ। ਕਿਸਾਨਾਂ ਦਾ ਹੱਕ ਹੈ ਕਿ ਉਹ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖਣ, ਪਰ ਅਫਸੋਸ ਹਰ ਵਾਰ ਸਰਕਾਰ ਵੱਲੋਂ ਜਵਾਬ ਮਿਲਦਾ ਹੈ, ਲਾਠੀਚਾਰਜ, ਅੱਥਰੂ ਗੈਸ, ਗੋਲੀਬਾਰੀ ਅਤੇ ਜ਼ਬਰਦਸਤੀ। ਅੱਜ ਪੁਲਿਸ ਨੇ ਨਾ ਸਿਰਫ ਕਿਸਾਨਾਂ ਉੱਤੇ ਜ਼ੁਲਮ ਕੀਤਾ, ਸਗੋਂ ਬਹੁਤ ਸਾਰੇ ਕਿਸਾਨਾਂ ਦੀਆਂ ਦਸਤਾਰਾਂ ਵੀ ਉਤਾਰੀਆਂ ਗਈਆਂ, ਜੋ ਇੱਕ ਸਿੱਖ ਲਈ ਸਭ ਤੋਂ ਵੱਡੀ ਬੇਇੱਜ਼ਤੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰ ਸਰਕਾਰ ਨੂੰ ਕਿਸਾਨਾਂ ਤੇ ਇਸ ਤਰ੍ਹਾਂ ਦਾ ਹਮਲਾ ਕਿਉਂ ਕਰਨਾ ਪਿਆ? ਇਸ ਦਾ ਸਹੀ ਜਵਾਬ ਤਾਂ ਸ਼ਾਇਦ ਕਦੇ ਵੀ ਨਾ ਮਿਲੇ, ਪਰ ਕੀ ਸਰਕਾਰ ਕਿਸਾਨਾਂ ਤੋਂ ਇੰਨਾ ਡਰਦੀ ਹੈ ਜੋ ਉਸ ਨੂੰ ਇਹੋ ਜਿਹਾ ਕਰੂਰਤਾ ਭਰਿਆ ਕਦਮ ਚੁੱਕਣਾ ਪਿਆ? ਕੀ ਸਰਕਾਰ ਨੂੰ ਇਹ ਡਰ ਹੈ ਕਿ ਜੇ ਇਹ ਕਿਸਾਨ ਜਾਗ ਪਏ ਤਾਂ ਉਹ ਆਪਣੇ ਹੱਕ ਲਈ ਡਟ ਜਾਣਗੇ? ਪਰ ਸਰਕਾਰ ਨੂੰ ਇਹ ਸਮਝ ਕਿਉਂ ਨਹੀਂ ਆਉਂਦੀ ਕਿ ਇਹ ਅੰਦੋਲਨ ਕਿਸਾਨਾਂ ਦੇ ਜਿਉਣ ਮਰਨ ਦਾ ਸਵਾਲ ਹੈ? ਇਹ ਅੰਦੋਲਨ ਉਹਨਾਂ ਦੇ ਵਜੂਦ ਨੂੰ ਕਾਇਮ ਰੱਖਣ ਲਈ ਤੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਉਂਦੇ ਰੱਖਣ ਦਾ ਸਵਾਲ ਹੈ। ਅੱਜ ਜੋ ਵੀ ਹੋਇਆ ਅਤੇ ਜਿਸ ਤਰੀਕੇ ਨਾਲ ਹੋਇਆ, ਕੀ ਇਹ ਨਾਇਨਸਾਫੀ ਨਹੀਂ? ਇਹ ਸਰਕਾਰ ਅਜਿਹੇ ਹਾਲਾਤ ਬਣਾਉਂਦੀ ਜਾ ਰਹੀ ਹੈ ਜੋ ਲੋਕਤੰਤਰ ਅਤੇ ਸੰਵਿਧਾਨਿਕ ਹੱਕਾਂ ਉੱਤੇ ਸਿੱਧਾ-ਸਿੱਧਾ ਹਮਲਾ ਹਨ। ਕਿਸਾਨਾਂ ਦਾ ਅੱਜ ਵੀ ਹੱਕ ਹੈ, ਪੂਰਾ ਹੱਕ ਹੈ ਕਿ ਉਹ ਸ਼ਾਂਤੀਪੂਰਨ ਤਰੀਕੇ ਨਾਲ ਆਪਣੀ ਗੱਲ ਰੱਖ ਸਕਣ। ਪਰ ਜੇਕਰ ਅੱਜ ਦੀਆਂ ਸਰਕਾਰਾਂ ਨੂੰ ਲੱਗਦਾ ਹੈ ਕਿ ਹੱਕ ਦੀ ਗੱਲ ਕਰਨੀ ਗਲਤ ਹੈ, ਤਾਂ ਫਿਰ ਇਹ ਲੋਕਤੰਤਰ ਨਹੀਂ, ਤਾਨਾਸ਼ਾਹੀ ਹੈ। ਸਰਕਾਰ ਜੀ, ਇਸ ਕਰੂਰਤਾ, ਇਸ ਅੱਤਿਆਚਾਰ ਉੱਤੇ ਚੁੱਪੀ ਧਾਰ ਕੇ ਨਹੀਂ ਸਰਨਾ। ਜਨਤਾ ਜਵਾਬ ਮੰਗਦੀ ਹੈ, ਕਿਉਂਕਿ ਜਵਾਬ ਮੰਗਣਾ ਵੀ ਉਹਨਾਂ ਦਾ ਹੱਕ ਹੈ।